ਗ਼ਾਲਮ ਸੁਲਤਾਨ ਵਾਲੀਏ ਦੋ ਜਹਾਨ ਪਾਤਸ਼ਾਹ ਦੀ ਮੁਕੱਦਸ ਹਜ਼ੂਰੀ ਚ ਹਾਜ਼ਰੀਨ ਸੰਗਤ ਜੀਓ ਫਤਿਹ ਬਲਾਉ ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇਤੇ ਮੈਨੂੰ ਮੈਂ ਸਟੱਡੀ ਕਰਦਾ ਰਹਿਣਾ ਕੋਈ ਡਾਕੂਮੈਂਟਰੀ ਆ ਜੇ ਵੱਖ-ਵੱਖ ਦੇਸ਼ਾਂ ਦੀਆਂ ਘਟਨਾਵਾਂ ਤੇ ਤਾਂ ਮੈਂ ਸਮਾ ਕੱਢ ਕੇ ਦੇਖਦਾ ਕੁਝ ਦਿਨ ਪਹਿਲਾਂ ਮੈਂ ਇੱਕ ਫਿਲਮ ਦੇਖੀ ਵੈਸੇ ਫਿਲਮ ਸ਼ਬਦ ਵੀ ਮੈਨੂੰ ਲੱਗਦਾ ਹੈ ਬਦਲਣਾ ਪੈਣਾ ਕਿਉਂਕਿ ਜਦੋਂ ਫਿਲਮ ਸ਼ਬਦ ਆਉਂਦਾ ਸੁੱਚਾ ਲੰਗਾ ਚੇਤੇ ਆ ਜਾਂਦਾ ਇੱਕ ਫਿਲਮ ਦੇਖ ਰਿਆ ਸੀ ਤੇ ਉਹਦੇ ਚੋਂ ਸਿੱਖਿਆ ਕੁਝ ਉਹ ਗੱਲ ਇੱਥੇ ਮੈਂ ਰੱਖਣੀ ਚਾਹੁੰਦਾ ਸੀ ਫੁੱਟਬਾਲ ਦੀ ਟੀਮ ਸੀ ਖਿਡਾਰੀ ਇੱਕ ਤੋਂ ਇੱਕ ਸੀ ਪਰ ਜਦੋਂ ਗਰਾਊਂਡ ਦੇ ਵਿੱਚ ਜਾਂਦੇ ਸੀ ਤੇ ਆਪਸ ਵਿੱਚ ਖੇ ਬਾਜੀ ਸੀ ਇੱਕ ਗੋਲ ਕਰਨ ਲੱਗਦਾ ਸੀ ਤੇ ਦੂਜਾ ਅੜਿੱਕਾ ੜਾ ਦਿੰਦਾ ਸੀ ਕਿ ਇਹ ਕਿਤੇ ਨੰਬਰ ਨਾ ਲੈ ਜਾਵੇ ਤੇ ਉਹ ਟੀਮ ਇੱਕ ਦੂਜੇ ਆਪਣੇ ਸਾਥੀਆਂ ਦੇ ਗੋਰ ਰੋਗ ਦੀ ਰੋਗ ਦੀ ਮੈਚ ਵਿੱਚੋਂ ਹਾਰ ਜਾਂਦੀ ਸੀ ਹੁਣ ਸਮਾਂ ਬਣਿਆ ਕਿਸੇ ਨੇ ਵੇਖਿਆ ਉਹਨੇ ਕੀ ਕੀਤਾ ਕੋਚ ਆਇਆ ਕੋਚ ਚੰਗਾ ਸੀ ਬਸ ਗੱਲ ਕੋਚ ਦੇ ਉੱਪਰ ਹੈ ਕੋਚ ਆਇਆ ਹੁਣ ਕੋਚ ਨੇ ਇੱਕ ਨਿਯਮ ਬੰਨਤਾ ਵੀ ਜੇਕਰ ਟੀਮ ਚੋਂ ਇੱਕ ਬੰਦਾ ਗਲਤੀ ਕਰੇਗਾ ਸਜ਼ਾ ਸਾਰੀ ਟੀਮ ਨੂੰ ਮਿਲੇਗੀ ਉਹਨੇ ਇਦਾਂ ਹੀ ਕੀਤਾ ਇੱਕ ਗਲਤੀ ਕਰੇ ਸਾਰੀ ਟੀਮ ਫਾਈਲ ਟੰਗ ਦੇਣੀ ਇੱਕ ਗਲਤੀ ਕਰੇ ਸਾਰੀ ਟੀਮ ਦਾ 10 ਕਿਲੋਮੀਟਰ ਦਣਾਉਣੀ ਤੇ ਉਹਨਾਂ ਨੂੰ ਅਕਲ ਆ ਗਈ ਵੀ ਗਲਤੀ ਨਹੀਂ ਕਰਨੀ ਕਿਉਂਕਿ ਸਜ਼ਾ ਸਾਰਿਆਂ ਨੂੰ ਮਿਲਦੀ ਹੈ ਤੇ ਅੱਜ ਆਪਾਂ ਉਸੇ ਹਾਲਾਤਾਂ ਵਿੱਚ ਬੈਠੇ ਆ ਗਲਤੀ ਜੇ ਐਸਜੀਪੀਸੀ ਨੇ ਕੀਤੀ ਹੈ ਤੇ ਸਜ਼ਾ ਸਾਰੀ ਕੌਮ ਨੂੰ ਮਿਲਦੀ ਪਈ ਆ ਜੇ ਗਲਤੀ ਕੋਈ ਇੱਕ ਸੰਪਰਦਾ ਕਰਦੀ ਹੈ ਸਜ਼ਾ ਸਾਰੀ ਕੌਮ ਨੂੰ ਮਿਲਦੀ ਆ ਤੇ ਜੇ ਚਾਹੁੰਦੇ ਆ ਸਜ਼ਾ ਨਾ ਮਿਲੇ ਤੇ ਸਾਨੂੰ ਇੱਕੋ ਭਾਵਨਾ ਦੇ ਨਾਲ ਮੈਦਾਨ ਦੇ ਵਿੱਚ ਆਉਣਾ ਪੈਣਾ ਹੈ ਇਸ ਸਟੇਜ ਤੇ ਖੜੇ ਆ ਮੈਂ ਡਰ ਕੇ ਕਹਾਂਗਾ ਬਾਬਾ ਜੀ ਬੈਠੇ ਨੇ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਸਭ ਨੂੰ ਪਤਾ ਵੀ ਜੇ ਮੈਂ ਪਰਸਨਲ ਗੱਲਾਂ ਕਰਾਂ ਸਾਡਾ ਵਿਚਾਰਾਂ ਦਾ ਆਪਸੀ ਮੇਲ ਨਹੀਂ ਖਾਂਦਾ ਪਰ ਇੱਥੇ ਗੱਲ ਬਾਬਾ ਹਰਨਾਮ ਸਿੰਘ ਦੀ ਨਹੀਂ ਇੱਥੇ ਗੱਲ ਕੌਮ ਦੀ ਹੈ ਕੌਮ ਦੇ ਉਹਨਾਂ ਸਿਧਾਂਤਾਂ ਦੀ ਹੈ ਅੱਜ ਇੱਥੇ ਮੈਂ ਉਹ ਵੀ ਬੈਠੇ ਵੇਖੇ ਨੇ ਜਦੋਂ 2015 ਦੇ ਵਿੱਚ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ ਤੇ ਸਾਨੂੰ ਖਿਤਾਬ ਮਿਲਦਾ ਸੀ ਇਹ ਕਾਂਗਰਸ ਦੇ ਏਜੰਟ ਨੇ ਅੱਜ ਉਹ ਵੀ ਇਸ ਸਟੇਜ ਤੇ ਬੈਠੇ ਨੇ ਜਦੋਂ ਅਸੀਂ ਬਾਦਲਾਂ ਦੇ ਖਿਲਾਫ ਬੋਲਦੇ ਸੀ ਸਾਨੂੰ ਕਹਿੰਦੇ ਆਰਐਸਐਸ ਦੇ ਬੰਦੇ ਨਾ ਜੋ ਵੀ ਇਸ ਸਟੇਜ ਤੇ ਬੈਠ ਕੇ ਬਲਾਰਿਆਂ ਦੇ ਵਿੱਚ ਬੋਲਦੇ ਪਏ ਨੇ ਕਿਉਂ ਨਾ ਬਤਾਈ ਕਿਉਂਕਿ ਆਪਾਂ ਇੱਕ ਟੀਮ ਦੇ ਵਿੱਚ ਕਦੇ ਖੇਡੇ ਹੀ ਨਹੀਂ ਇੱਕ ਪਲੇਟਫਾਰਮ ਤੇ ਅੱਜ ਸਾਧ ਸੰਗਤ ਜੀ ਗੁੱਸਾ ਨਾ ਕਰਿਓ ਜੇ ਜਿਹੜਾ ਮਰਜ਼ੀ ਪਲੇਟਫਾਰਮ ਦੇ ਦਿਓ ਜਿਹੜਾ ਮਰਜ਼ੀ ਅਕਾਠ ਦਾ ਦੇ ਦਿਓ ਕੱਠ ਤੁਸੀਂ ਸਰਬੱਤ ਖਾਲਸਾ ਦਾ ਵੀ ਲੱਖਾਂ ਦਾ ਕੀਤਾ ਸੀ ਗੁੱਸਾ ਨਾ ਕਰਿਓ ਜੇ ਕਿਹੜੇ ਉਹਨਾਂ ਫੈਸਲਿਆਂ ਦੇ ਉੱਪਰ ਖੜੇ ਹੋਗੇ ਜਾਂ ਕਿਹੜੇ ਉਹਨਾਂ ਫੈਸਲਿਆਂ ਤੇ ਸਿਧਾਂਤਾਂ ਤੇ ਅੱਜ ਤੱਕ ਖੜਿਆ ਦਿਖਾ ਦਿਓ ਜਿਨ੍ਹਾਂ ਨੂੰ ਜ਼ਥੇਦਾਰੀਆਂ ਦਿੱਤੀਆਂ ਸੀ ਉਹੀ ਨਾ ਖੜੇ ਹੋਏ ਸੰਗਤ ਕੀ ਖੜੇਗੀ ਫੈਸਲਾ ਉਹ ਕਰੋ ਜੇ ਜਮਿਨਾ ਪਿੱਛੇ ਦਿੱਲੀ ਤੁਸੀਂ 800 ਬੰਦਾ ਸ਼ਹੀਦ ਕਰਵਾਇਆ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਪਿੱਛੇ ਦਸ ਨਹੀਂ ਸ਼ਹੀਦ ਹੋ ਸਕਦੇ ਆਪ ਫੈਸਲਾ ਕਰੋ ਜੇ ਇੱਥੇ ਜੇ ਕਰਨਾ ਤਾਂ ਉਹ ਕੌਮ ਦੀ ਮਰਿਆਦਾ ਤਾਂ ਉਹ ਤਖਤਾਂ ਦੀ ਜਿਹੜੀ ਆਪ ਖੁਦ ਮੁਖਤਿਆਰੀ ਹੈ ਉਹ ਤਾਂ ਬਹਾਲ ਹੋਵੇਗੀ ਆਪਸੀ ਰੰਜਿਸ਼ਾਂ ਨੂੰ ਆਪਸੀ ਲੜਾਈਆਂ ਨੂੰ ਲੜਦੇ ਰਵਾਂਗੇ ਕਿ ਫਿਰ ਲੜ ਲਵਾਂਗੇ ਪਰ ਜਦੋਂ ਗੱਲ ਕੌਮ ਦੀ ਆਵੇ ਲੜਾਈ ਮਿਸਲਾਂ ਵਿੱਚ ਵੀ ਹੁੰਦੀ ਸੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁੰਦੇ ਸੀ ਪਰ ਜਦੋਂ ਆਵਾਜ਼ ਤਖਤ ਸਾਹਿਬ ਤੋਂ ਆਉਂਦੀ ਸੀ ਸਾਰੀਆਂ ਮਿਸਲਾਂ ਉੱਥੇ ਇਕੱਠੀਆਂ ਬੈਠੀਆਂ ਹੁੰਦੀਆਂ ਸੀ ਉਹ ਸੋ ਇੰਨੀਆਂ ਕੋਈ ਬੇਨਤੀਆਂ ਕਰਦਾ ਖਿਮਾ ਦਾ ਜਾਚਕਾ ਅਸੀਂ ਵੀ ਨਾ ਹੁੰਦੇ ਪਰ ਵਿਦਿਆਦਾਤੇ ਮਾਪੁਰਖਾਂ ਦਾ ਹੁਕਮ ਆਇਆ ਬਰਜਿੰਦਰ ਸਿੰਘਾਂ ਪਰਿਵਾਰਕ ਲੜਾਈਆਂ ਸਾਈਡ ਤੇ ਵੀਰ ਗੁਰਪ੍ਰੀਤ ਸਿੰਘ ਜੀ ਖੜੇ ਨੇ ਤੇ ਜਿੱਦੇ ਹੁਕਮ ਕਰੋਗੇ ਇਹ ਧੌਣ ਕੰਮ ਵਾਸਤੇ ਸਦਾ ਹਾਜ਼ਰ ਹੈ ਹਾਜ਼ਰ ਰਹੇਗੀ ਵਾਹਿਗੁਰੂ ਜੀ ਕਾ ਖਾਲਸਾ どうぞ。